ਸਟਾਰਟ। ਦੇਸ਼ ਦੇ ਉੱਤਰ ਪੂਰਬੀ ਛੋਟੇ-ਛੋਟੇ ਪਹਾੜੀ ਅਤੇ ਜੰਗਲਾਂ ਨਾਲ ਭਰਪੂਰ ਰਾਜਾਂ ਵਿੱਚ ਵਸੇ ਵੱਖ-ਵੱਖ ਕਬੀਲਿਆਂ ਅਤੇ ਬਿਰਾਦਰੀਆਂ ਦੀਆਂ ਆਪਣੀਆਂ-ਆਪਣੀਆਂ ਗੰਭੀਰ ਸਮੱਸਿਆਵਾਂ ਹਨ, ਜੋ ਕੇਂਦਰ ਸਰਕਾਰ ਲਈ ਅਕਸਰ ਚਿੰਤਾ ਦਾ ਵਿਸ਼ਾ ਬਣੀਆਂ ਰਹੀਆਂ ਹਨ। ਡੰਡੀ। ਇਸ ਤੋਂ ਇਲਾਵਾ ਨਾਗਾਲੈਂਡ ਅਤੇ ਅਸਾਮ ਵਿੱਚ ਸਮੇਂ-ਸਮੇਂ ਹੁੰਦੇ ਅੰਦੋਲਨਾਂ ਨੇ ਵੀ ਸਰਕਾਰ ਦੀ ਚਿੰਤਾ ਨੂੰ ਲਗਾਤਾਰ ਵਧਾਈ ਰੱਖਿਆ ਹੈ। ਡੰਡੀ। ਪੈਦਾ ਹੋਈਆਂ ਇਹਨਾਂ ਸਮੱਸਿਆਵਾਂ ਵਿੱਚੋਂ ਬਹੁਤੀਆਂ ਸਮੱਸਿਆਵਾਂ ਦਾ ਹਾਲੇ ਤੱਕ ਵੀ ਹੱਲ ਨਹੀਂ ਕੱਢਿਆ ਜਾ ਸਕਿਆ। ਡੰਡੀ। ਇਸੇ ਹੀ ਤਰ੍ਹਾਂ ਪਿਛਲੇ ਸਵਾ ਸਾਲ ਇਸ ਖਿੱਤੇ ਦੇ ਛੋਟੇ ਜਿਹੇ ਸੂਬੇ ਮਨੀਪੁਰ ਵਿੱਚ ਹੋਈਆਂ ਹਿੰਸਕ ਘਟਨਾਵਾਂ, ਜਿਨ੍ਹਾਂ ਦੌਰਾਨ ਸੈਂਕੜੇ ਹੀ ਲੋਕ ਮਾਰੇ ਜਾ ਚੁੱਕੇ ਹਨ ਅਤੇ ਸੈਂਕੜੇ ਹੀ ਗੰਭੀਰ ਜ਼ਖ਼ਮੀ ਵੀ ਹੋਏ ਹਨ, ਦੇ ਸੰਕਟ ਦਾ ਵੀ ਅਜੇ ਤੱਕ ਕੋਈ ਹੱਲ ਨਹੀਂ ਕੱਢਿਆ ਜਾ ਸਕਿਆ। ਡੰਡੀ। ਸੂਬਾਈ ਅਤੇ ਕੇਂਦਰ ਸਰਕਾਰ ਵੱਲੋਂ ਵੱਡੇ ਯਤਨਾਂ ਦੇ ਬਾਵਜੂਦ ਵੀ ਮਨੀਪੁਰ ਦੇ ਨਸਲੀ ਹਿੰਸਾ ਦੇ ਮਸਲੇ ਨੂੰ ਸੁਲਝਾਇਆ ਨਹੀਂ ਜਾ ਸਕਿਆ। ਡੰਡੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਮੱਸਿਆ ਲਗਾਤਾਰ ਗੰਭੀਰ ਹੁੰਦੀ ਜਾ ਰਹੀ ਹੈ। ਡੰਡੀ। ਇੱਥੇ ਐਨ ਬੀਰੇਨ ਸਿੰਘ ਦੀ ਅਗਵਾਈ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਉਪਰੰਤ ਭਾਜਪਾ ਦੀ ਸਰਕਾਰ ਬਣੀ ਸੀ। ਡੰਡੀ। ਬੀਰੇਨ ਸਿੰਘ ਨੂੰ ਇੱਕ ਪ੍ਰੌੜ੍ਹ ਸਿਆਸੀ ਸ਼ਖ਼ਸੀਅਤ ਮੰਨਿਆ ਜਾਂਦਾ ਰਿਹਾ ਹੈ, ਪਰ ਉਹ ਇਹਨਾਂ ਹਿੰਸਕ ਘਟਨਾਵਾਂ ਅਤੇ ਝਗੜਿਆਂ ਨੂੰ ਸੁਲਝਾਉਣ ਵਿੱਚ ਬੁਰੀ ਤਰ੍ਹਾਂ ਅਸਫਲ ਰਹੇ ਹਨ। ਡੰਡੀ। ਇਸ ਦੇ ਨਾਲ-ਨਾਲ ਇਸ ਰਾਜ ਵਿੱਚ ਸਟਾਰਟ ਭਾਜਪਾ ਦੀ ਸਾਖ ਵੀ ਦਾਅ ਉੱਤੇ ਲੱਗੀ ਰਹੀ ਹੈ। ਡੰਡੀ। ਮਨੀਪੁਰ ਦੀ ਸਮੱਸਿਆ ਦੋ ਜਾਤੀਆਂ ਵਿਚਕਾਰ ਪੈਦਾ ਹੋਏ ਨਸਲੀ ਟਕਰਾਅ ਦੀ ਹੈ। ਡੰਡੀ। ਇੱਥੇ ਮੈਤੇਈ ਅਤੇ ਕੁਕੀ ਜਾਤੀਆਂ ਦੇ ਲੋਕ ਵਸੇ ਹੋਏ ਹਨ। ਡੰਡੀ। ਮੈਤੇਈ ਕਬੀਲੇ ਦੇ ਲੋਕ ਬਹੁਗਿਣਤੀ ਵਿੱਚ ਹਨ, ਜੋ ਇਸ ਦੇ ਮੈਦਾਨੀ ਇਲਾਕਿਆਂ ਵਿੱਚ ਵਸੇ ਹੋਏ ਹਨ, ਜਦੋਂ ਕਿ ਕੁਕੀ ਕਬੀਲੇ ਦੇ ਲੋਕ ਇਸ ਰਾਜ ਦੇ ਪਹਾੜੀ ਇਲਾਕਿਆਂ ਵਿੱਚ ਰਹਿੰਦੇ ਹਨ ਅਤੇ ਉਨ੍ਹਾਂ ਨੂੰ ਸੰਵਿਧਾਨ ਤਹਿਤ ਅਨੁਸੂਚਿਤ ਕਬੀਲੇ ਵਜੋਂ ਵਿਸ਼ੇਸ਼ ਅਧਿਕਾਰ ਅਤੇ ਦਰਜਾ ਮਿਲਿਆ ਹੋਇਆ ਹੈ ਡੰਡੀ। ਮੈਦਾਨੀ ਇਲਾਕਿਆਂ ਵਿੱਚ ਵਸਦੇ ਮੈਤੇਈ ਕਬੀਲੇ ਦੇ ਲੋਕ ਵੀ ਪਿਛਲੇ ਲੰਮੇ ਸਮੇਂ ਤੋਂ ਆਪਣੀ ਜਾਤੀ ਨੂੰ ਅਨੁਸੂਚਿਤ ਕਬੀਲੇ ਵਜੋਂ ਦਰਜ ਕਰਨ ਦੀ ਮੰਗ ਕਰਦੇ ਆ ਰਹੇ ਹਨ ਡੰਡੀ। ਪਿਛਲੇ ਸਮੇਂ ਵਿੱਚ ਸੂਬੇ ਦੀ ਹਾਈ ਕੋਰਟ ਵੱਲੋਂ ਉਨ੍ਹਾਂ ਦੀ ਇਸ ਮੰਗ ਪ੍ਰਤੀ ਹਾਂ ਪੱਖੀ ਹੁੰਗਾਰਾ ਭਰੇ ਜਾਣ ਤੋਂ ਬਾਅਦ ਦੋਹਾਂ ਕਬੀਲਿਆਂ ਵਿੱਚ ਆਪਸੀ ਟਕਰਾਅ ਬੇਹੱਦ ਤਿੱਖਾ ਹੋ ਗਿਆ ਡੰਡੀ। ਪਿਛਲੇ ਸਾਲ ਤਿੰਨ ਮਾਰਚ ਨੂੰ ਜਦੋਂ ਕੁਕੀ ਅਤੇ ਕੁਝ ਹੋਰ ਪਹਾੜੀ ਕਬੀਲਿਆਂ ਨੇ ਬਹੁਗਿਣਤੀ ਮੈਤੇਈ ਕਬੀਲੇ ਦੀ ਅਨੁਸੂਚਿਤ ਕਬੀਲਿਆਂ ਵਿੱਚ ਸ਼ਾਮਲ ਹੋਣ ਦੀ ਮੰਗ ਦੇ ਖ਼ਿਲਾਫ਼ ਜਲੂਸ ਕੱਢਿਆ ਤਾਂ ਉਸ ਦੌਰਾਨ ਉਨ੍ਹਾਂ ਦੀਆਂ ਹੋਈਆਂ ਆਪਸੀ ਹਿੰਸਕ ਲੜਾਈਆਂ ਵਿੱਚ ਬਹੁਤ ਵੱਡਾ ਜਾਨੀ ਅਤੇ ਮਾਲੀ ਨੁਕਸਾਨ ਹੋਇਆ, ਜਿਸ ਤੋਂ ਬਾਅਦ ਹੁਣ ਤੱਕ ਸੂਬਾ ਅਤੇ ਕੇਂਦਰ ਸਰਕਾਰ ਹਾਲਾਤ ਨੂੰ ਸੰਭਾਲਣ ਵਿੱਚ ਅਸਫਲ ਰਹੇ ਹਨ ਡੰਡੀ। ਇਨ੍ਹਾਂ ਹਿੰਸਕ ਟਕਰਾਵਾਂ ਨਾਲ ਚੰਗੀ ਤਰ੍ਹਾਂ ਨਾ ਨਜਿੱਠਣ ਕਰਕੇ ਮੁੱਖ ਮੰਤਰੀ ਬਿਰੇਨ।